ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਅੱਠ ਵੱਜ ਕੇ ਛੇ ਮਿੰਟ ਹੋ ਗਏ ਨੇ। ਤਰੀਕ ਅੱਜ ਹੈਗੀ ਆ ਤੇਰਾਂ ਅਗਸਤ, ਦਿਨ ਬੁੱਧਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਵੀਰ ਦੀ ਹੱਡ ਬੀਤੀ। ਉਸ ਵੀਰ ਨੇ ਦੱਸਿਆ, ਕਹਿੰਦਾ ਅਸੀਂ ਆਥਣ ਵੇਲੇ ਪਾਠ ਕਰਕੇ ਅਰਦਾਸ ਕੀਤੀ ਤੇ ਸਵੇਰ ਤੱਕ ਸਾਡੀ ਮਨੋਕਾਮਨਾ ਪੂਰੀ ਹੋ ਗਈ। ਇੰਨੀ ਵੱਡੀ ਕਿਰਪਾ ਦੇਖੋ ਗੁਰੂ ਸਾਹਿਬ ਦੀ ਹੋਈ ਵੀ ਇੱਕ ਰਾਤ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਪ੍ਰਵਾਨ ਹੋ ਗਈ। ਉਹਨਾਂ ਨੇ ਕਿਹੜਾ ਪਾਠ ਕੀਤਾ, ਕਿਸ ਤਰੀਕੇ ਨਾਲ ਕੀਤਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ, ਹੋ ਸਕਦਾ ਹੈ ਵੀਡੀਓ ਦੇਖਣ ਤੋਂ ਬਾਅਦ ਹਨਾ ਕੁਝ ਕੁ ਕਮੈਂਟ ਆਉਣ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਜਦੋਂ ਮੈਂ ਤੁਹਾਡੇ ਨਾਲ ਕੋਈ ਐਦਾਂ ਦੀ ਵੀਡੀਓ ਸ਼ੇਅਰ ਕਰਦੀ ਆ ਨਾ ਵੀ ਇੱਕ ਦਿਨ ਦੇ ਵਿੱਚ ਅਰਦਾਸ ਪੂਰੀ ਹੋ ਗਈ, ਚਾਰ ਦਿਨ ਦੇ ਵਿੱਚ ਹੋ ਗਈ, ਤਾਂ ਕਈ ਵਾਰੀ ਐਦਾਂ ਦਾ ਕਮੈਂਟ ਆ ਜਾਂਦਾ। ਕਈ ਵਾਰੀ ਨਾ ਕਿਸੇ ਦਾ ਭਰੋਸਾ ਟੁੱਟਿਆ ਹੁੰਦਾ ਹਨਾ, ਤੇ ਜਾਂ ਆਪਾਂ ਇਹ ਕਹਿ ਸਕਦੇ ਹਾਂ ਕੋਈ ਲੋਕ ਨਾਸਤਕ ਵੀ ਹੁੰਦੇ ਜਿਨ੍ਹਾਂ ਨੂੰ ਰੱਬ 'ਚ ਵਿਸ਼ਵਾਸ ਨਹੀਂ ਹੁੰਦਾ, ਤਾਂ ਫਿਰ ਉਦਾਂ ਦੇ ਲੋਕ ਨਾ ਕਈ ਵਾਰੀ ਕਮੈਂਟ ਕਰਦੇ ਆ ਵੀ ਇਹ ਕਿੱਦਾਂ ਹੋ ਸਕਦਾ ਹੈ ਵੀ ਇੱਕ ਰਾਤ ਦੇ ਵਿੱਚ ਇਦਾਂ ਹੋ ਗਿਆ ਵੀ ਜਾਂ ਚਾਰ ਦਿਨ ਦੇ ਵਿੱਚ ਇਦਾਂ ਹੋ ਗਿਆ। ਦੇਖੋ ਜੀ, ਆਪਾਂ ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਬਾਰੇ ਸੁਣਿਆ, ਦੇਖਿਆ ਹਨਾ, ਵੀ ਜਿੰਨਾ ਚੀਜ਼ਾਂ ਬਾਰੇ ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨਾ ਬਿਮਾਰੀਆਂ ਬਾਰੇ, ਜਿਹੜੀਆਂ ਭੈੜੀਆਂ ਭੈੜੀਆਂ ਬਿਮਾਰੀਆਂ ਬਾਰੇ ਡਾਕਟਰ ਨੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀ ਨਾ, ਉਹ ਬਿਮਾਰੀਆਂ ਵੀ gurbani ਨਾਲ, ਮਹਾਰਾਜ ਦੇ ਦਰਸ਼ਨ ਕਰਨ ਨਾਲ ਠੀਕ ਹੋਈਆਂ ਨੇ। ਉਹਨਾਂ ਦੇ ਪਰਿਵਾਰ ਵੀ ਆਪ ਵੀ ਹੈਰਾਨ ਹੋਏ ਨੇ ਜਦੋਂ ਉਹ ਚੀਜ਼ਾਂ ਵਰਤਦੀਆਂ ਨੇ। ਜਦੋਂ ਪਰਮਾਤਮਾ ਦੀ ਕਲਾ ਵਰਤਣ ਤੇ ਆਉਂਦੀ ਹੈ ਨਾ, ਉਦੋਂ ਕੁਝ ਵੀ ਹੋ ਸਕਦਾ। ਗੁਰੂ ਖੁਸ਼ ਹੋ ਜਾਏ ਨਾ ਤਾਂ ਇੱਕ ਚੁਟਕੀ ਦੇ ਵਿੱਚ ਹੀ ਸਾਰੇ ਦੁੱਖ ਟੁੱਟ ਸਕਦੇ ਨੇ। ਤੇ ਕਈ ਵਾਰੀ ਇਹ ਹੋ ਸਕਦਾ ਵੀ ਜਿਹਦੀ ਅਰਦਾਸ ਇੱਕ ਦਿਨ 'ਚ ਜਾਂ ਇੱਕ ਰਾਤ 'ਚ ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਘੰਟੇ ਦੇ ਵਿੱਚ ਪੂਰੀ ਹੋਈ ਹੈ ਨਾ, ਹੋ ਸਕਦਾ ਉਹਦੇ ਅੰਦਰ ਜਿਹੜੀ ਭਾਵਨਾ ਹੋ ਉਹ ਸਾਡੇ ਅੰਦਰ ਨਾ ਹੋਵੇ। ਇਹ ਹੋ ਸਕਦਾ ਵੀ ਜਿੰਨਾ ਉਹਨੂੰ ਗੁਰੂ ਤੇ ਵਿਸ਼ਵਾਸ ਹੋ ਓਨਾ ਸਾਨੂੰ ਨਾ ਹੋਵੇ। ਇਹ ਹੋ ਸਕਦਾ ਹੈ ਵੀ ਜਿੰਨਾ ਉਹਨੂੰ ਗੁਰੂ ਨਾਲ ਪਿਆਰ ਹੋਵੇ ਓਨਾ ਸਾਨੂੰ ਨਾ ਹੋਵੇ।
ਜਾਂ ਇਹ ਵੀ ਹੋ ਸਕਦਾ ਵੀ ਜਿੰਨਾ ਉਹ ਗੁਰੂ ਦੇ ਹੁਕਮ ਨੂੰ ਮੰਨਦਾ ਹੋਵੇ, ਓਨਾ ਆਪਾਂ ਨਾ ਵੀ ਮੰਨਦੇ ਹੋਈਏ। ਔਰ ਸਭ ਤੋਂ ਵੱਡੀ ਚੀਜ਼, ਜਿਹੜਾ ਮਨ ਦਾ ਸਾਫ਼ ਹੁੰਦਾ, ਦਿਲ ਦਾ ਸਾਫ਼ ਹੁੰਦਾ, ਜਿਹਦੀ ਰੂਹ ਪਵਿੱਤਰ ਹੁੰਦੀ ਹੈ, ਉਹਦੀ ਵੈਸੇ ਵੀ ਗੁਰੂ ਸਾਹਿਬ ਬਹੁਤ ਛੇਤੀ ਸੁਣਦੇ ਨੇ। ਸੋ ਇਸ ਕਰਕੇ ਇਹ ਚੀਜ਼ਾਂ ਉਹਨਾਂ ਲੋਕਾਂ ਨੂੰ ਜ਼ਰੂਰ ਵਰਤਦੀਆਂ ਜਿਨ੍ਹਾਂ ਦਾ ਭਾਵਨਾ, ਭਰੋਸਾ ਗੁਰੂ ਨਾਲ ਬਹੁਤ ਪੱਕੀ ਹੁੰਦੀ ਹੈ। ਹੋ ਸਕਦਾ ਆਪਣੇ ਵਿੱਚ ਉਹ ਚੀਜ਼ਾਂ ਨਾ ਹੋਣ, ਇਸ ਕਰਕੇ ਆਪਣੀਆਂ ਅਰਦਾਸਾਂ ਛੇਤੀ ਪੂਰੀਆਂ ਨਾ ਹੁੰਦੀਆਂ ਹੋਣ। ਸੋ ਇਸ ਕਰਕੇ ਅਗਰ ਪਰਮਾਤਮਾ ਚਾਹਣ ਨਾ ਤਾਂ ਇੱਕ ਚੁਟਕੀ 'ਚ ਹੀ ਸਾਰੇ ਦੁੱਖ ਟੁੱਟ ਜਾਂਦੇ ਆ। ਸੋ ਇਦਾਂ ਦੀ ਇੱਕ ਘਟਨਾ ਜਿਹੜੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਉਸ ਵੀਰ ਨੇ ਦੱਸਿਆ, ਕਹਿੰਦੇ ਵੀ ਮੇਰੇ ਘਰ ਵਾਲੀ ਕੋਲੇ ਬੱਚਾ ਸੀ, ਬੱਚਾ ਹਾਲੇ ਦੁੱਧ ਪੀਂਦਾ ਸੀ। ਕਹਿੰਦੇ ਮੇਰੇ ਘਰ ਵਾਲੀ ਦੇ ਨਾ ਛਾਤੀ ਦੇ ਵਿੱਚ ਦੋਨੋਂ ਪਾਸੇ ਗਿਲਟੀਆਂ ਹੋ ਗਈਆਂ। ਜਿੱਦਣੇ ਸਾਨੂੰ ਪਤਾ ਚੱਲਿਆ ਵੀ ਉਹਦੇ ਛਾਤੀ ਦੇ ਦੋਨੋਂ ਪਾਸੇ ਗਿਲਟੀਆਂ, ਕਹਿੰਦੇ ਅਸੀਂ ਨਾ ਡਾਕਟਰ ਨੂੰ ਫਟਾਫਟ ਦਿਖਾਇਆ, ਉਹ 'ਚ ਹਲਕਾ ਹਲਕਾ ਦਰਦ ਵੀ ਹੁੰਦਾ ਸੀ ਕਹਿੰਦੇ। ਤੇ ਕਹਿੰਦੇ ਨਾ ਡਾਕਟਰ ਨੇ ਕਿਹਾ ਵੀ ਬੱਚਾ ਦੁੱਧ ਬੰਦ ਕਰ ਦਿਓ। ਦੁੱਧ ਉਹਦਾ ਕਹਿੰਦੇ ਅਸੀਂ ਬੰਦ ਕਰਤਾ, ਬੱਚੇ ਨੂੰ ਅਸੀਂ ਡੱਬੇ ਵਾਲਾ ਦੁੱਧ ਦੇਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਕਹਿੰਦੇ ਨਾ ਵੀ ਅਸੀਂ ਜਿਹੜਾ ਉਹਦੇ ਟੈਸਟ ਕਰਵਾਈ, ਠੀਕ ਹੈ, ਉਹ ਹਸਪੀਟਲ ਵਾਲਿਆਂ ਨੇ ਕਿਹਾ ਵੀ ਅਸੀਂ ਹਾਲੇ ਕੇਰਾਂ ਇੱਥੇ ਟੈਸਟ ਕਰਕੇ ਦੇਖਦੇ ਹਾਂ ਵੀ ਇਸ ਤੋਂ ਬਾਅਦ ਅਗਰ ਕੋਈ ਪ੍ਰੋਬਲਮ ਸਾਨੂੰ ਦਿਖੀ ਤਾਂ ਫਿਰ ਆਪਾਂ ਇਹਦਾ ਦਿੱਲੀ ਤੋਂ ਟੈਸਟ ਕਰਵਾਵਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਕੁਝ ਕਲੀਅਰ ਦੱਸਾਂਗੇ, ਤੇ ਜੇ ਆਪਣੀਆਂ ਰਿਪੋਰਟਾਂ ਇੱਥੇ ਸਹੀ ਆ ਗਈਆਂ ਫਿਰ ਜ਼ਰੂਰਤ ਨਹੀਂ ਹੈ। ਤਾਂ ਕਹਿੰਦੇ ਸਾਨੂੰ ਕਿਸੇ ਨੇ ਕਿਹਾ, ਸਾਡੇ ਘਰ ਦੇ ਵਿੱਚ ਨਾ ਬਹੁਤ ਹੀ ਚਿੰਤਾ ਦਾ ਵੀ ਮਾਹੌਲ ਜਿਹਾ ਬਣਿਆ ਪਿਆ ਸੀ, ਕਿਉਂਕਿ ਬੱਚਾ ਵੀ ਛੋਟਾ ਸੀ ਹਨਾ, ਘਰ ਵਾਲੀ ਦੀ ਉਮਰ ਵੀ ਕੋਈ ਖਾਸ ਨਹੀਂ ਸੀ, ਤੇ ਇੱਕ ਬਿਮਾਰੀ ਦਿਮਾਗ 'ਚ ਵਾਰ-ਵਾਰ ਆ ਰਹੀ ਸੀ ਵੀ ਕਿਤੇ ਉਹ ਬਿਮਾਰੀ ਨਾ ਹੋਵੇ, ਉਹ ਬਿਮਾਰੀ ਦੇ ਤਾਂ ਨਾਮ ਤੋਂ ਹੀ ਲੋਕ ਡਰ ਜਾਂਦੇ ਆ ਹਨਾ। ਤੇ ਕਹਿੰਦੇ ਵੀ ਸਮਝ ਨਹੀਂ ਆ ਰਿਹਾ ਸੀ ਵੀ ਕੀ ਕਰੀਏ। ਕਹਿੰਦੇ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਇੱਦਾਂ ਕਰੋ ਵੀ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾ ਕੇ ਨਾ ਉੱਥੇ ਚੁਪਹਿਰਾ ਸਾਹਿਬ ਕੱਟੋ, ਤੇ ਉੱਥੇ ਤੁਸੀਂ ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ, ਇੱਕ ਸੁਖਮਨੀ ਸਾਹਿਬ ਤੇ ਇੱਕ ਆਨੰਦ ਸਾਹਿਬ ਦਾ ਬੈਠ ਕੇ ਉੱਥੇ ਪਾਠ ਕਰੋ, ਤੇ ਉਦੋਂ ਬਾਅਦ ਅਰਦਾਸ ਕਰੋ, ਤੇ ਵੀ ਬਾਬਾ ਦੀਪ ਸਿੰਘ ਜੀ ਚਾਹਣ ਨਾ ਤਾਂ ਇੱਕ ਪਲ ਦੇ ਵਿੱਚ ਤੁਹਾਡੇ ਸਾਰੇ ਦੁੱਖ ਤੋੜ ਦੇਣਗੇ। ਕਹਿੰਦੇ ਸਾਨੂੰ ਇਹ ਸੀ ਵੀ ਕਿਸੇ ਤਰੀਕੇ ਨਾਲ ਉਹ ਠੀਕ ਹੋ ਜਾਵੇ। ਕਹਿੰਦੇ ਜਦੋਂ ਆਪਾਂ ਤਕਲੀਫ 'ਚ ਹੁੰਦੇ ਆ ਨਾ, ਆਪਾਂ ਉਦੋਂ ਰਾਹ ਲੱਭਦੇ ਆ। ਕਹਿੰਦੇ ਅਸੀਂ ਕੀ ਕੀਤਾ, ਅਸੀਂ ਉਹਨਾਂ ਦੇ ਕਹਿਣ ਦੇ ਮੁਤਾਬਕ ਚਲੇ ਗਏ। ਕਹਿੰਦੇ ਜਿਸ ਦਿਨ ਅਸੀਂ ਗਏ ਸੀ ਉਸ ਦਿਨ ਚੁਪਹਿਰਾ ਸਾਹਿਬ ਨਹੀਂ ਸੀ, ਪਰ ਅਸੀਂ ਉੱਥੇ ਬਹਿ ਕੇ ਪੰਜੇ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ, ਇੱਕ ਸੁਖਮਨੀ ਸਾਹਿਬ ਤੇ ਇੱਕ ਆਨੰਦ ਸਾਹਿਬ ਦਾ ਪਾਠ ਕੀਤਾ। ਕਹਿੰਦੇ ਨਾ ਆਥਣ ਦੇ ਮੰਨ ਲਓ ਪੰਜ ਕੁ ਵੱਜਣ ਵਾਲੇ ਸੀ, ਜਾਣੀ ਸਾਢੇ ਚਾਰ ਤੋਂ ਉੱਪਰ ਸੀ ਟਾਈਮ। ਕਹਿੰਦੇ ਅਸੀਂ ਉਸ ਤੋਂ ਬਾਅਦ ਅਰਦਾਸ ਕੀਤੀ। ਅਰਦਾਸ ਵੀ ਕਹਿੰਦੇ ਕਰਦੇ ਕਰਦੇ ਨਾ ਸਾਡਾ ਰੋਣਾ ਨਿਕਲ ਗਿਆ। ਕਹਿੰਦੇ ਖਾਸ ਕਰ ਮੇਰਾ ਵੀ ਰੱਬਾ ਵੇ ਪਰਮਾਤਮਾ ਤੂੰ ਜਾਣੀ ਜਾਣਾ, ਮੇਰਾ ਬੱਚਾ ਵੀ ਨਿਆਣਾ, ਮੇਰਾ ਘਰ ਪੱਟਿਆ ਜਾਊ, ਮੇਰਾ ਬੱਚਾ ਰੁਲ ਜਾਊ, ਹੁਣ ਤੇਰੇ ਰੱਖਣ ਦੇ ਆ। ਕਹਿੰਦਾ ਮੇਰਾ ਰੋਣਾ ਵੀ ਨਿਕਲ ਗਿਆ। ਹੁਣ ਦੇਖੋ ਉਹਨਾਂ ਨੇ ਰੋ ਕੇ ਦਿਲੋਂ ਗੁਰੂ ਨੂੰ ਪੁਕਾਰਿਆ, ਦਿਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪੁਕਾਰਿਆ, ਤਾਂ ਫਿਰ ਉਹ ਕਿਵੇਂ ਨਾ ਸੁਣਦੇ।
ਤਾਂ ਫਿਰ ਕਹਿੰਦੇ ਉਦੋਂ ਬਾਅਦ ਅਸੀਂ ਹਸਪੀਟਲ ਜਾਣਾ ਸੀ, ਉਸੇ ਦਿਨ ਸਾਡੀਆਂ ਰਿਪੋਰਟਾਂ ਦਾ ਜਿਹੜਾ ਰਿਜ਼ਲਟ ਆਉਣਾ ਸੀ, ਕਿਉਂਕਿ ਜਿਹੜੀਆਂ ਉਹ ਹਸਪੀਟਲ ਦੇ ਵਿੱਚ ਕਰਾਈਆਂ ਸੀ। ਕਹਿੰਦੇ ਅਸੀਂ ਉੱਥੋਂ ਆਟੋ ਆਟੋ ਫੜਿਆ, ਇਹ ਅੰਮ੍ਰਿਤਸਰ ਦੀ ਘਟਨਾ ਜੀ, ਉੱਥੋਂ ਆਟੋ ਫੜਿਆ ਤੇ ਕਹਿੰਦੇ ਅਸੀਂ ਆਟੋ ਫੜ ਕੇ ਨਾ ਅਸੀਂ ਜਿਹੜਾ ਹੈਗਾ ਹਸਪੀਟਲ ਪਹੁੰਚ ਗਏ। ਕਹਿੰਦੇ ਪੰਜ ਵੱਜ ਕੇ ਪੰਜ ਦਸ ਮਿੰਟ ਹੋਏ ਸੀ ਉੱਪਰ। ਕਹਿੰਦੇ ਜਦੋਂ ਅਸੀਂ ਪਹੁੰਚੇ ਤੇ ਕਹਿੰਦੇ ਅਸੀਂ ਲੈਬ ਦੇ ਵਿੱਚ ਚਲੇ ਗਏ ਰਿਪੋਰਟਾਂ ਫੜਨ ਆਪਦੀਆਂ। ਕਹਿੰਦੇ ਜਦੋਂ ਅਸੀਂ ਰਿਪੋਰਟਾਂ ਫੜੀਆਂ ਤਾਂ ਲੈਬ ਵਾਲੇ ਨੇ ਤਾਂ ਸਾਨੂੰ ਕੁਝ ਨਹੀਂ ਦੱਸਿਆ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਨਾ ਅਸੀਂ ਜਦੋਂ ਡਾਕਟਰ ਨੂੰ ਉੱਥੇ ਦਿਖਾਇਆ ਤਾਂ ਕਹਿੰਦੇ ਵੀ ਉਹ ਕਹਿੰਦੇ ਵੀ ਤੁਹਾਡੀਆਂ ਜਿਹੜੀਆਂ ਰਿਪੋਰਟਾਂ ਨੇ ਸਾਰੀਆਂ ਨਾਰਮਲ ਆਈਆਂ, ਇਹਨਾਂ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਕਹਿੰਦਾ ਪਹਿਲਾਂ ਤਾਂ ਉਸ ਉਸ ਵੇਲੇ ਮੈਂ ਲੰਬੀ ਰਾਹਤ ਲੈਤੀ, ਲੰਬੀ ਸਾਹ ਲੈਤੀ ਚੈਨ ਦੀ, ਵੀ ਚਲੋ ਕੁਛ ਤਾਂ ਪਰਮਾਤਮਾ ਨੇ ਮਿਹਰ ਕੀਤੀ। ਕਹਿੰਦਾ ਨਾ ਮੈਂ ਉੱਥੋਂ ਤੁਰਨ ਲੱਗੇ ਇੱਕ ਗੱਲ ਜ਼ਰੂਰ ਕਹੀ ਸੀ, ਜਦੋਂ ਗੁਰਦੁਆਰਾ ਸਾਹਿਬ ਤੋਂ ਤੁਰਨ ਲੱਗਿਆ ਸੀ ਮੈਂ, ਵੀ ਬਾਬਾ ਦੀਪ ਸਿੰਘ ਜੀ ਤੁਸੀਂ ਕਿਰਪਾ ਕਰਿਓ ਵੀ ਜੇ ਨਾ ਹਨਾ ਠੀਕ ਆਈਆਂ ਰਿਪੋਰਟਾਂ ਵੀ ਮੁੜ ਕੇ ਨਹੀਂ ਮੈਂ ਆਉਣਾ, ਕਿਉਂਕਿ ਫਿਰ ਫਾਇਦਾ ਕੀ ਆਉਂਦਾ ਜਦੋਂ ਆਪਣੇ ਦੁੱਖ ਹੀ ਨਹੀਂ ਟੁੱਟਣੇ। ਕਹਿੰਦਾ ਮੈਂ ਬੋਲ ਵੀ ਇਹ ਬੈਠਿਆ। ਕਹਿੰਦਾ ਖਾਨੀ ਪਤਾ ਨਹੀਂ ਪਰਮਾਤਮਾ ਨੇ ਤਾਂ ਹੀ ਸੁਣ ਲਈ ਜਾਂ ਕੀ ਵਜ੍ਹਾ ਬਣੀ ਜਾਂ ਕੀ ਉਹ ਮੌਕਾ ਬਣਿਆ। ਕਹਿੰਦਾ ਅੰਦਰੋਂ ਦੁੱਖ ਬਹੁਤ ਸੀ, ਯਾਨੀ ਕਿ ਐਂ ਐਂ ਲੱਗ ਰਿਹਾ ਸੀ ਵੀ ਜੇ ਪਰਮਾਤਮਾ ਮੇਰੇ ਸਾਹਮਣੇ ਹੋਵੇ ਤੇ ਮੈਂ ਉਹਨਾਂ ਦੇ ਚਰਨ ਫੜ ਕੇ ਪੂਰਾ ਰੋਵਾਂ, ਇੰਨੀ ਭਾਵਨਾ ਅੰਦਰੋਂ ਬਣੀ ਹੋਈ ਸੀ। ਠੀਕ ਹੈ, ਤੇ ਦੇਖੋ ਇੰਨੇ ਸੱਚੇ ਮਨ ਨਾਲ ਪੁਕਾਰਿਆ, ਯਾਦ ਕੀਤਾ, ਤਾਂ ਫਿਰ ਗੁਰੂ ਸਾਹਿਬ ਵੀ ਅੰਗ ਸੰਗ ਸਹਾਈ ਹੋ ਕੇ ਜਿਹੜੇ ਆਪਣੀ ਮਿਹਰ ਜ਼ਰੂਰ ਕਰਦੇ ਨੇ। ਕਹਿੰਦੇ ਉਸ ਤੋਂ ਬਾਅਦ ਨਾ ਅਸੀਂ ਉੱਥੋਂ ਜੋਤ ਦਾ ਘਿਓ ਲੈ ਕੇ ਆਏ ਸੀ, ਬਾਬਾ ਦੀਪ ਸਿੰਘ ਦੀ ਜੋਤ ਦਾ। ਕਹਿੰਦੇ ਅਸੀਂ ਉਹ ਸੁਣਿਆ ਸੀ ਸਾਰਿਆਂ ਤੋਂ ਵੀ ਹਨਾ ਜੋਤ ਦਾ ਘਿਓ ਲਗਾਉਣ ਨਾਲ ਜਿਹੜੀਆਂ ਵੀ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ। ਕਹਿੰਦੇ ਉਸ ਤੋਂ ਬਾਅਦ ਸਾਨੂੰ ਹਸਪੀਟਲ ਵਾਲੇ ਕਹਿੰਦੇ ਵੀ ਦਿੱਲੀ ਤਾਂ ਚਲੋ ਟੈਸਟ ਕਰਾਉਣ ਦੀ ਜ਼ਰੂਰਤ ਨਹੀਂ ਹੈ, ਤੇ ਵੀ ਕਿਉਂਕਿ ਰਿਪੋਰਟਾਂ ਦੇ ਵਿੱਚ ਕੁਝ ਆਇਆ ਨਹੀਂ, ਵੀ ਆਪਾਂ ਥੋੜ੍ਹੇ ਦਿਨ ਦੇਖਦੇ ਹਾਂ, ਦੁਬਾਰਾ ਫਿਰ ਟੈਸਟ ਕਰਦੇ ਹਾਂ, ਵੀ ਫਿਰ ਉਸ ਤੋਂ ਬਾਅਦ ਦੇਖਦੇ ਹਾਂ। ਕਹਿੰਦਾ ਮੈਂ ਨਾ ਆਪਣੇ ਘਰ ਵਾਲੀ ਨੂੰ ਆਥਣੇ ਪੈਣ ਵੇਲੇ, ਰਾਤ ਨੂੰ ਪੈਣ ਵੇਲੇ ਕਿਹਾ ਵੀ ਤੂੰ ਐਂ ਕਰ ਵੀ ਦੇਖ ਮਹਾਰਾਜ ਨੇ ਆਪਣੀ ਇੰਨੀ ਸੁਣੀ, ਵੀ ਹੁਣ ਤੂੰ ਭਰੋਸਾ ਰੱਖ ਕੇ ਆ ਘਿਓ ਵੀ ਤੂੰ ਆਪਣੀ ਛਾਤੀ ਤੇ ਲਾ। ਕਹਿੰਦਾ ਉਹਨੇ ਨਾ ਜਿੱਥੇ ਤੇ ਗਿਲਟੀਆਂ ਸੀ ਉਹਨੇ ਕਹਿੰਦੇ ਜੋਤ ਦਾ ਘਿਓ ਲਗਾਇਆ। ਕਹਿੰਦੇ ਜਦੋਂ ਤੁਸੀਂ ਕਹਿੰਦੇ ਵਿਸ਼ਵਾਸ ਨਹੀਂ ਕਰਨਾ, ਉਹ ਵੀਰ ਦੱਸਦੇ ਦੱਸਦੇ ਨਾ ਇਹ ਚੀਜ਼ ਰੋ ਰੋ ਪਿਆ ਸੀ, ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਕਹਿੰਦੇ ਤੜਕੇ ਤੱਕ ਇੱਕ ਵੀ ਗੰਢ ਨਹੀਂ ਰਹੀ, ਇੱਕ ਵੀ ਗਿਲਟੀ ਨਹੀਂ ਰਹੀ। ਕਹਿੰਦੇ ਮੈਂ ਕਹਿੰਦੇ ਮੈਂ ਦੱਸ ਨਹੀਂ ਸਕਦਾ, ਉਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦਾ ਵੀ ਕਿਵੇਂ ਤੇ ਕਿੰਨੀ ਨੇੜੇ ਹੋ ਕੇ ਰੱਬ ਨੇ ਸਾਡੀ ਸੁਣੀ ਹੈ। ਸੋ ਇਹਨਾਂ ਚੀਜ਼ਾਂ ਨੂੰ ਨਾ ਉਹੀ ਸਮਝ ਸਕਦਾ ਜਿਨ੍ਹਾਂ ਨਾਲ ਜਾਂ ਤਾਂ ਇਹ ਚੀਜ਼ਾਂ ਵਰਤੀਆਂ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਇਹ ਵਰਤੀਆਂ ਨੇ। ਹੁਣ ਦੇਖਿਆ ਜਾਵੇ ਤਾਂ ਬਹੁਤ ਸਾਰੇ ਲੋਕ ਤਾਂ ਚੁਪਹਿਰਾ ਸਾਹਿਬ ਤੇ ਬਹੁਤ ਉਂਗਲਾਂ ਚੱਕ ਰਹੇ ਨੇ ਵੀ ਜੀ ਚੁਪਹਿਰਾ ਸਾਹਿਬ ਤਾਂ ਇੱਕ ਮਨਮੱਤ ਵਾਲੀ ਗੱਲ ਹੈ। ਦੇਖੋ ਇਹ ਤਾਂ ਉਹ ਦੱਸ ਸਕਦੇ ਨੇ ਜਿਹੜੇ ਉੱਥੇ ਬੈਠ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਬਹਿ ਕੇ ਉੱਥੇ ਜਿਹੜਾ ਹੈਗਾ ਪਾਠ ਕਰਦੇ ਨੇ, ਤੇ ਫਿਰ ਉਹਨਾਂ ਦੇ ਵੱਡੀਆਂ ਵੱਡੀਆਂ ਰੁਕਾਵਟਾਂ ਦੂਰ ਹੁੰਦੀਆਂ, ਵੱਡੇ ਵੱਡੇ ਕੰਮ ਉਹਨਾਂ ਦੇ ਬਣਦੇ ਨੇ ਤੇ ਜਿਨ੍ਹਾਂ ਦੇ ਵੱਡੇ ਵੱਡੇ ਦੁੱਖ ਟੁੱਟਦੇ ਨੇ, ਇਹ ਤਾਂ ਉਹ ਦੱਸ ਸਕਦੇ ਨੇ। ਆਪਣੇ ਵਰਗੇ ਤਾਂ ਸਿਰਫ ਆਪਾਂ ਬਹਿ ਕੇ ਇੱਕ ਅੰਦਾਜ਼ੇ ਲਾ ਸਕਦੇ ਹਾਂ। ਸੋ ਜਦ ਤੱਕ ਆਪਾਂ ਕੋਈ ਚੀਜ਼ ਨੂੰ ਆਪ ਐਕਸਪੀਰੀਅੰਸ ਨਾ ਕਰਦੇ, ਉਦੋਂ ਤੱਕ ਆਪਾਂ ਨੂੰ ਕਦੇ ਵੀ ਉਸ ਚੀਜ਼ ਬਾਰੇ ਆਪਾਂ ਸਮਝ ਨਹੀਂ ਸਕਦੇ ਪੂਰੇ ਤੌਰ ਤੇ।
ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਆ। ਸੋ ਤੁਸੀਂ ਵੀ ਪਰਮਾਤਮਾ ਤੇ ਇਦਾਂ ਹੀ ਵਿਸ਼ਵਾਸ ਰੱਖਿਓ, ਇਦਾਂ ਹੀ ਭਰੋਸਾ ਰੱਖਿਓ ਤੇ ਉਹ ਜ਼ਰੂਰ ਸੁਣਦੇ ਨੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।